ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੋ ਸਾਰੇ ਸਾਡੇ ਜੋ ਚੈਨਲ ਨਾਲ ਜੁੜੇ ਨੇ, ਸਭ ਦਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਸੋ ਜੋ ਹਰ ਹਫਤੇ ਜੋ ਸਾਡੇ ਪਿੰਡ ਕਰਾੜ ਵਾਲੇ ਦੇ ਵਿੱਚ ਜੋ ਲੰਗਰ ਗੁਰੂ ਕਾ ਤਿਆਰ ਹੁੰਦਾ ਹੈ, ਉਸ ਦੀ ਇਸ ਵਾਰ ਦੀ ਸੇਵਾ ਸਰਦਾਰ ਗੁਰਜੰਟ ਸਿੰਘ ਜੀ ਜੋ ਬਿਸਨੇ ਕੇ ਪਰਿਵਾਰ ਵਿੱਚੋਂ ਹਨ, ਉਹਨਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਕੀਤੀ ਗਈ ਹੈ। ਗੁਰਜੰਟ ਸਿੰਘ ਜੀ ਪੰਜਾਬ ਪੁਲਿਸ ਵਾਲੇ ਬਿਸਨੇ ਕੇ ਪਰਿਵਾਰ ਚੋਂ, ਉਹਨਾਂ ਦੇ ਪਰਿਵਾਰ ਵੱਲੋਂ ਇਸ ਵਾਰ ਦੀ ਗੁਰੂ ਕੇ ਲੰਗਰਾਂ ਦੀ ਸੇਵਾ ਬਹੁਤ ਹੀ ਤਨ ਮਨ ਧਨ ਦੇ ਨਾਲ ਕੀਤੀ ਗਈ ਹੈ। ਸੋ ਸਾਰੀ ਸੰਗਤ ਜੋ ਪਿੰਡ ਸੰਗਤਸਰ ਸਾਹਿਬ ਕਰਾੜਵਾਲਾ ਦੇ ਵਿੱਚ ਮੌਜੂਦ ਹਨ, ਉਹ ਗੁਰੂ ਕੇ ਲੰਗਰਾਂ ਦੀ ਸੇਵਾ ਕਰ ਰਹੇ ਹਨ। ਲੰਗਰ ਪਕਾਉਣ ਵਾਸਤੇ ਜੋ ਕਿ ਸਬਜ਼ੀ ਆਦਿਕ ਦੀ ਕਟਾਈ ਹੋ ਰਹੀ ਹੈ। ਸੋ ਸਾਰੀ ਸੰਗਤ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹੋਏ ਅਤੇ ਇਸ ਮਹਾਨ ਗੁਰੂ ਕੇ ਲੰਗਰਾਂ ਦੇ ਵਿੱਚ ਜੋ ਸਾਰੀ ਸੰਗਤ ਤਨ ਮਨ ਧਨ ਦੇ ਨਾਲ ਸੇਵਾ ਕਰਦੀ ਹੈ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਜੋ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਜੋ ਸੰਗਤਾਂ ਜਾਂਦੀਆਂ ਹਨ ਇੱਕ ਰੇਲ ਗੱਡੀ ਦੇ ਜ਼ਰੀਏ, ਤਾਂ ਉਸ ਲਈ ਇਹ ਗੁਰੂ ਕਾ ਲੰਗਰ ਤਿਆਰ ਕੀਤਾ ਜਾਂਦਾ ਹੈ। ਸੋ ਸਭ ਤੋਂ ਵੱਧ ਮਾਈਆਂ ਭੈਣਾਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਹਰ ਹਫਤੇ ਇਹ ਗੁਰੂ ਕਾ ਲੰਗਰ ਪਕਾਉਣ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਹਨ। ਸਭ ਮਾਈਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਸਾਰਾ ਲੰਗਰ ਪਕਾ ਕੇ ਤਿਆਰ ਕਰਕੇ ਰਾਮਪੁਰਾ ਫੂਲ ਰੇਲਵੇ ਸਟੇਸ਼ਨ 'ਤੇ ਸੇਵਾਦਾਰ ਜੋ ਕਿ ਬਹੁਤ ਹੀ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹਨ, ਸਾਰਾ ਲੰਗਰ ਪਕਾ ਕੇ ਇਸ ਸਥਾਨ 'ਤੇ ਲਿਆਂਦਾ ਜਾਂਦਾ ਹੈ, ਜਿਸ ਨਾਲ ਜੋ ਆ ਰਹੀ ਟ੍ਰੇਨ ਦੇ ਵਿੱਚ ਸੰਗਤ ਨੂੰ ਵੱਧ ਚੜ੍ਹ ਕੇ ਲੰਗਰ ਛਕਾਇਆ ਜਾਂਦਾ ਹੈ, ਕਿਉਂਕਿ ਇਹ ਟ੍ਰੇਨ, ਇਹ ਰੇਲ ਗੱਡੀ ਤਖਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਵਿਖੇ ਜੋ ਸੰਗਤਾਂ ਨਤਮਸਤਕ ਹੋਣ ਜਾਂਦੀਆਂ ਨੇ, ਉਹਨਾਂ ਦੇ ਜੋ ਇੱਥੇ ਪੜਾਅ 'ਤੇ ਇਹ ਗੁਰੂ ਕਾ ਲੰਗਰ ਛਕਾਇਆ ਜਾਂਦਾ ਹੈ। ਬਹੁਤ ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਨੇ, ਉਹ ਸਭ ਸੰਗਤਾਂ ਇਸ ਗੁਰੂ ਕੇ ਲੰਗਰ ਦਾ ਲਾਭ ਉਠਾਉਂਦੀਆਂ ਨੇ। ਸੋ ਇਸ ਗੁਰੂ ਕੇ ਲੰਗਰਾਂ ਵਿੱਚ ਜੇ ਕਿਸੇ ਵੀ ਮਾਈ, ਭਾਈ, ਭੈਣ, ਵੀਰ ਨੇ ਯੋਗਦਾਨ ਪਾਉਣਾ ਹੋਵੇ ਤਾਂ ਇਸ ਵੀਡੀਓ ਦੇ ਅੰਤ ਦੇ ਵਿੱਚ ਸੇਵਾਦਾਰਾਂ ਦੇ ਸੰਪਰਕ ਨੰਬਰ ਦਿੱਤੇ ਜਾਣਗੇ, ਤਾਂ ਉਹਨਾਂ 'ਤੇ ਜ਼ਰੂਰ ਸੰਪਰਕ ਕਰਕੇ ਤੁਸੀਂ ਆਤਮਿਕ ਲਾਹੇ ਪ੍ਰਾਪਤ ਕਰ ਸਕਦੇ ਹੋ, ਸੇਵਾ ਵਿੱਚ ਯੋਗਦਾਨ ਪਾ ਸਕਦੇ ਹੋ ਜੀ। ਅਤੇ ਇਸੇ ਤਰ੍ਹਾਂ ਹੀ ਸੋ ਸੰਗਤਾਂ ਇੱਥੇ ਜੋ ਲੰਗਰ ਵਰਤਾਉਂਦੀਆਂ ਨੇ, ਉਹ ਸਾਰੀਆਂ ਸੰਗਤਾਂ ਇੱਥੇ ਇੱਕ ਸਮੂਹ ਦੇ ਵਿੱਚ ਬੈਠ ਕੇ ਗੁਰੂ ਕਾ ਜਾਪ ਕਰਦੀਆਂ ਨੇ। ਸੋ ਆਪਾਂ ਵੀ ਸਾਰੇ ਸੇਵਾਦਾਰ ਰਲ ਮਿਲ ਕੇ ਵੱਧ ਤੋਂ ਵੱਧ ਆਓ ਗੁਰੂ ਕਾ ਜਾਪ ਕਰੀਏ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।